ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ STAR AG NEWS channel ਅਮਰ ਬਾਈ ਦੇ ਨਾਲ ਖਬਰ। ਅੱਜ ਅਸੀਂ ਪਹੁੰਚੇ ਰਾਮ ਤੀਰਥ ਰੋਡ, ਬਾਬਾ ਦਰਸ਼ਨ ਸਿੰਘ ਕਲੋਨੀ, ਸ੍ਰੀ ਅੰਮ੍ਰਿਤਸਰ। ਪੰਜਾਬ ਸਰਕਾਰ ਵੱਲੋਂ ਸੂਬੇ ਭਰ ਵਿੱਚ ਨਸ਼ਿਆਂ ਵਿਰੁੱਧ ਇੱਕ ਯੁੱਧ ਦਾ ਐਲਾਨ ਕੀਤਾ ਹੈ। ਨਸ਼ਿਆਂ ਦੇ ਕੋਹੜ ਨੂੰ ਜੜ੍ਹੋਂ ਖਤਮ ਕਰਨ ਲਈ ਹਲਕਾ ਪੱਛਮੀ ਦੇ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਅਤੇ ਦਰਸ਼ਨ ਸਿੰਘ ਕਲੋਨੀ ਦੇ ਸਰਪੰਚ ਅਮਨਦੀਪ ਸਿੰਘ ਅਤੇ ਜਨਤਾ ਦੇ ਸਹਿਯੋਗ ਨਾਲ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਜਾਗਰੂਕਤਾ ਯਾਤਰਾ ਕੱਢੀ ਗਈ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅੱਜ ਹਲਕਾ ਪੱਛਮੀ ਦੇ ਪਿੰਡ ਕਾਲੇ ਘੁੰਮਪੁਰ ਦੇ ਪੰਚਾਇਤ ਬਾਬਾ ਜੀਵਨ ਸਿੰਘ, ਬਾਬਾ ਦਰਸ਼ਨ ਸਿੰਘ ਤੇ ਆਨੰਦਪੁਰ ਪੰਚਾਇਤ ਦੇ ਵਸਨੀਕਾਂ ਵੱਲੋਂ ਅੱਜ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜੀ ਹੈ ਅੱਜ ਰੈਲੀ ਕੱਢੀ ਗਈ ਹੈ। ਇਹਦੇ ਵਿੱਚ ਪੰਜਾਬ ਸਰਕਾਰ ਨੂੰ ਲੋਕਾਂ ਦਾ ਬਹੁਤ ਵੱਡਾ ਸਹਿਯੋਗ ਮਿਲ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਲੋਕ ਹੈ, ਕਿੰਨੇ ਕਾਫੀ ਗਰਮੀ ਦੇ ਵਿੱਚ ਜਿਹੜੇ ਆ ਉਹ ਜੁੜੇ ਹੋਏ ਆ, ਕਿਉਂਕਿ ਪੰਜਾਬ ਸਰਕਾਰ ਨੂੰ ਪਿਆਰ ਕਰਦੇ ਆ, ਸਰਦਾਰ ਭਗਵੰਤ ਸਿੰਘ ਮਾਨ ਨੂੰ ਪਿਆਰ ਕਰਦੇ ਆ। ਸੋ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਆ, ਜਿੰਨੇ ਵੀ ਦਰਜਾ ਬਦਰਜਾ ਅਹੁਦੇਦਾਰ ਆ, ਸਰਪੰਚ ਸਾਹਿਬਾਨ ਆ, ਕੌਂਸਲਰ ਸਾਹਿਬਾਨ ਆ, ਸਾਰੇ ਇਸ ਰੈਲੀ ਵਿੱਚ ਹਾਜ਼ਰ ਹੋਏ ਆ। ਖਾਸ ਕਰਕੇ ਰੀੜ੍ਹ ਦੀ ਹੱਡੀ ਸਾਡੇ ਵਲੰਟੀਅਰ ਸਾਹਿਬਾਨ ਤੇ ਮੇਰੀਆਂ ਭੈਣਾਂ, ਮੇਰੀਆਂ ਬੀਬੀਆਂ ਜਿਹੜੀਆਂ ਇਸ ਰੈਲੀ 'ਚ ਖਾਸ ਕਰਕੇ ਸ਼ਾਮਲ ਹੋਈਆਂ। ਸੋ ਇਹ ਯਾਤਰਾ ਜਿਹੜੀ ਕੱਢੀ ਗਈ ਹੈ, ਪੰਜਾਬ ਨੂੰ ਨਸ਼ਿਆਂ ਤੋਂ ਬਚਾਉਣ ਵਾਸਤੇ ਕੱਢੀ ਗਈ ਹੈ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਪੰਜਾਬ ਨੂੰ ਲੁੱਟਿਆ ਵੀ, ਕੁੱਟਿਆ ਵੀ ਤੇ ਪੰਜਾਬ ਦੀ ਜਵਾਨੀ ਦਾ ਘਾਣ ਵੀ ਕੀਤਾ। ਸੋ ਇਸ ਜਿਹੜੀ ਜਵਾਨੀ ਨੂੰ, ਪੰਜਾਬ ਦੀ ਜਵਾਨੀ ਨੂੰ ਬਚਾਉਣ ਵਾਸਤੇ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਕਦਮ ਚੁੱਕੇ, ਉਹਦੇ ਵਾਸਤੇ ਇਹ ਯੁੱਧ ਨਸ਼ਿਆਂ ਵਿਰੁੱਧ ਰੈਲੀ ਕੱਢੀ ਜਾ ਰਹੀ ਹੈ। ਇਹਦੇ ਵਿੱਚ ਆਮ ਲੋਕਾਂ ਨੇ ਬਹੁਤ ਵੱਡਾ ਜਿਹੜਾ ਇਨੀਸ਼ੀਏਟਿਵ ਲਿਆ ਹੈ। ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕੀ ਲੱਗਦਾ ਨਸ਼ਿਆਂ ਨੂੰ ਖਤਮ ਕਰਕੇ ਰੰਗਲਾ ਪੰਜਾਬ ਪੰਜਾਬ ਬਣਾਇਆ ਜਾਊਗਾ?
ਬਿਲਕੁਲ ਜੀ, ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਵਾਲਾ ਸਾਡਾ ਰੰਗਲਾ ਪੰਜਾਬ ਜਿਹੜਾ ਦੁਬਾਰਾ ਤੋਂ ਰੰਗਲਾ ਪੰਜਾਬ ਬਣਨ ਜਾ ਰਿਹਾ। ਸੋ ਪੰਜਾਬ ਦੇ ਵਿੱਚ ਤਕਰੀਬਨ 80 ਤੋਂ 85% ਨਸ਼ਾ ਜਿਹੜਾ ਉਹ ਅਸੀਂ ਖਤਮ ਕਰ ਚੁੱਕੇ ਹਾਂ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵੀ ਰਹਿ ਗਿਆ, ਉਹ ਅਸੀਂ ਖਤਮ ਕਰਕੇ ਪੰਜਾਬ ਨੂੰ ਦੁਬਾਰਾ ਤੋਂ ਮੁੜ ਭੰਗੜਿਆਂ, ਕੁਸ਼ਤੀਆਂ, ਕਬੱਡੀਆਂ ਵਾਲਾ ਰੰਗਲਾ ਪੰਜਾਬ ਬਣਾਉਣ ਜਾ ਰਹੇ ਹਾਂ।
ਕਾਲੀ ਥਾਂ ਜਿਹੜੀ ਹੈ ਅਮਨਦੀਪ ਹੈ ਪੰਜਾਬ ਪੁਲਿਸ ਦੀ ਸਿਪਾਹੀ, ਉਹਦੇ ਫਿਰ ਜਿਹੜੀ ਇੱਕ ਵਿਜੀਲੈਂਸ ਨੇ ਫੜਿਆ ਵਾ, ਕੀ ਕਹਿਣਾ ਚਾਹੋਗੇ?
ਮਾੜੇ ਬੰਦੇ ਦੀ ਜਗ੍ਹਾ ਸਾਡੇ ਪੰਜਾਬ 'ਚ ਕੋਈ ਨਹੀਂ। ਮੈਂ ਹੁਣ ਵੀ ਚੈਲੰਜ ਨਾਲ ਕਹਿੰਦਾ ਕਿ ਜਾਂ ਤਾਂ ਨਸ਼ਾ ਤਸਕਰ ਪੰਜਾਬ ਨੂੰ ਛੱਡ ਕੇ ਚੱਲ ਜਾਣ ਹੋਰ ਕਿਤੇ ਬਾਹਰਲੇ ਸੂਬਿਆਂ 'ਚ, ਨਹੀਂ ਤਾਂ ਜਿਹੜੀ ਬਾਕੀ ਦੀ ਰਹਿੰਦੀ ਜ਼ਿੰਦਗੀ ਆ ਉਹ ਪ੍ਰਤਾਪਪੁਰ ਜੇਲ੍ਹ 'ਚ ਕੱਟੀ ਜਾਊਗੀ।
ਅੱਜ ਜਿਹੜੀ ਯੁੱਧ ਨਸ਼ਾ ਵਿਰੁੱਧ ਜਿਹੜੀ ਆਪਣੀ ਰੈਲੀ ਕੱਢੀ ਗਈ ਆ, ਉਹ ਕਾਲਿਆਂ ਦੇ ਮੋੜ ਤੋਂ ਰਾਮ ਤੀਰਥ ਰੋਡ ਤੋਂ ਅੰਮ੍ਰਿਤਸਰ ਤੋਂ ਕੱਢੀ ਗਈ ਆ। ਜਿਹੜੀ ਆਮ ਆਦਮੀ ਪਾਰਟੀ ਨੇ ਮੁਹਿੰਮ ਚਲਾਈ ਹੈ ਨਾ, ਉਹ ਬਹੁਤ ਹੀ ਸ਼ਲਾਘਾਯੋਗ ਆ। ਆਮ ਆਦਮੀ ਪਾਰਟੀ ਨੇ ਨਸ਼ਿਆਂ ਦੇ ਖਿਲਾਫ ਇੱਕ ਬਹੁਤ ਵਧੀਆ ਮੁਹਿੰਮ ਚਲਾਈ ਆ। ਦੇਖੋ ਤੁਸੀਂ, ਪਿਛਲੀਆਂ ਸਰਕਾਰਾਂ ਜੋ ਵੀ ਆਈਆਂ, ਤੁਹਾਨੂੰ ਪਤਾ ਹੀ ਆ, ਨਸ਼ੇ ਦੇ ਵਿਰੁੱਧ, ਨਸ਼ੇ ਲਈ ਕੀ ਕਰਦੀਆਂ ਪਾਰਟੀਆਂ ਗਾਂਹ, ਨਸ਼ੇ ਵੇਚਣ ਵਾਲੀਆਂ, ਕਰਨ ਵਾਲੀਆਂ, ਲੋਕਾਂ ਦੇ ਵਿਚਾਰਿਆਂ ਦੇ ਬੱਚੇ ਮਾਰੇ ਗਏ, ਭੈਣਾਂ ਦੇ ਵੀਰ ਮਾਰੇ ਗਏ, ਮਾਵਾਂ ਦੇ ਪੁੱਤ ਮਾਰੇ ਗਏ। ਉਹਨਾਂ ਦੇ ਘਰਾਂ ਦੇ ਵਿੱਚ ਤੁਹਾਨੂੰ ਪਤਾ ਹੀ ਆ, ਘਰਾਂ ਦੇ ਘਰ ਹੀ ਉੱਜੜ ਗਏ। ਪਰ ਇਸ ਜਿਹੜੀ ਆਮ ਆਦਮੀ ਪਾਰਟੀ ਨੇ ਆਈ ਆ, ਜਿਹੜੀ ਨਸ਼ਾ ਵਿਰੋਧ ਇਹਨਾਂ ਨੇ ਮੁਹਿੰਮ ਚਲਾਈ ਆ, ਉਹ ਬਹੁਤ ਵਧੀਆ ਸ਼ਲਾਘਾਯੋਗ ਆ। ਜਿਹੜੇ ਸਾਡੇ ਹਲਕਾ ਪੱਛਮੀ ਦੇ ਡਾਕਟਰ ਜਸਬੀਰ ਸਿੰਘ ਜੀ ਸੰਧੂ ਹੈਗੇ ਨੇ, ਇਹਨਾਂ ਨੇ ਪੂਰੀ ਪਾਰਟੀ ਦੇ ਨਾਲ ਯੋਗਦਾਨ ਦੇ ਕੇ ਨਸ਼ਿਆਂ ਨੂੰ ਮੁਕਤ ਕਰਨ ਦੀ ਜਿਹੜੀ ਸਹੁੰ ਖਾਧੀ ਹੋਈ ਆ। ਅਸੀਂ ਡਾਕਟਰ ਸਾਹਿਬ ਦੇ ਨਾਲ ਹੈਗੇ ਆ, ਹਲਕਾ ਪੱਛਮੀ ਦੇ ਨਾਲ ਆ। ਜਿੱਥੇ ਵੀ ਸਾਡੇ ਉੱਥੇ ਭੈਣ ਭਰਾ ਹੈਗੇ, ਅਸੀਂ ਉਹਨਾਂ ਨੂੰ ਇਹ ਗੱਲ ਕੀਤੀ ਵੀ ਨਸ਼ੇ ਨਾ ਕਿਸੇ ਨੂੰ ਵੇਚਣ ਦੇਣਾ ਵਾ ਤੇ ਨਾ ਕਿਸੇ ਨੂੰ ਖਾਣ ਦੇਣਾ ਵਾ। ਨਸ਼ੇ ਨੂੰ ਮੁਕਤ ਕਰਾਓ, ਪੰਜਾਬ ਵਧੀਆ ਬਣਾਓ ਤੇ ਪੰਜਾਬ ਨੂੰ ਨਸ਼ੇ ਮੁਕਤ ਕਰਾਓ।
ਕੀ ਇੰਪੋਰਟ ਕਰਨਾ ਪੰਜਾਬ?
ਵਾਪਸ ਆਊਗਾ ਸਾਡਾ ਰੰਗਲਾ ਪੰਜਾਬ ਵਾਪਸ?
ਰੰਗਲਾ ਪੰਜਾਬ ਬਣਾਵਾਂਗੇ, ਇਹ ਬਣਨਾ ਹੀ ਬਣਨਾ ਵਾ। ਜੇਕਰ ਸਰਕਾਰ ਇਸ ਤਰ੍ਹਾਂ ਹੀ ਲੱਗੀ ਰਹੀ, ਪੁਲਿਸ ਪ੍ਰਸ਼ਾਸਨ ਦਾ ਵੀ ਨਾਲ ਇਸ ਤਰ੍ਹਾਂ ਸਾਥ ਰਿਹਾ ਤੇ ਰੰਗਲਾ ਪੰਜਾਬ ਫਿਰ ਤੋਂ ਬਣੇਗਾ।
ਆਪਣਾ ਨਾਮ?
ਮਹਿਰਾ ਸਿੰਘ ਮਾਲ।
ਸਰਪੰਚ ਸਾਹਿਬ, ਜਿਹੜੀ ਮੁਹਿੰਮ ਚਲਾਈ ਗਈ ਆ, ਤੁਹਾਨੂੰ ਕੀ ਲੱਗਦਾ ਹੈਗਾ ਵੀ ਜਿਹੜੇ ਨਸ਼ੇ ਤਸਕਰਾਂ ਤੇ ਇਸ ਦਾ ਅਸਰ ਪਵੇਗਾ?
ਦੇਖੋ ਜੀ, ਹੋਰ ਕੋਈ ਵੀ ਕੰਮ ਹੈ, ਉਹ ਹੌਲੀ ਹੌਲੀ ਸਾਰੇ ਕੰਮ ਹੁੰਦੇ ਆ, ਉਹ ਕਰਨਗੇ। ਪਾਰਟੀ ਆਪਣਾ ਜ਼ੋਰ ਲਗਾ ਰਹੀ ਆ, ਪੁਲਿਸ ਆਪਣਾ ਜ਼ੋਰ ਲਗਾ ਰਹੀ ਆ। ਹੁਣ ਆਪਾਂ ਲੋਕਾਂ ਨੂੰ ਚਾਹੀਦਾ ਵਾ ਕਿ ਇਹ ਚੀਜ਼ ਨੂੰ ਜਿਹੜਾ ਹੈਗਾ ਵਾ ਆਪਾਂ ਦਾ ਵੀ ਰੋਕਣ ਦਾ ਫਰਜ਼ ਬਣਦਾ ਵਾ। ਬਾਕੀ ਜਿਹੜੇ ਬੱਚੇ ਆ, ਜਿਹੜੇ ਨਸ਼ੇ ਦੇ ਬੱਚੇ ਲੱਗੇ ਆ, ਮੇਰੀ ਤੇ ਹੱਥ ਜੋੜ ਕੇ ਬੇਨਤੀ ਹੈਗੀ ਆ ਬੱਚਿਆਂ ਨੂੰ ਕਿ ਬੱਚਿਓ, ਨਸ਼ਾ ਛੱਡ ਕੇ ਆਪਣੇ ਪਰਿਵਾਰਾਂ ਦੇ ਵਿੱਚ ਰਹੋ। ਨਸ਼ਾ ਛੱਡ ਕੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਆਓ, ਮੱਥੇ ਟੇਕੋ। ਆਪਣੇ ਘਰਾਂ ਦੇ ਜਿਹੜੇ ਬੱਚੇ ਛੋਟੇ ਛੋਟੇ ਆ, ਉਹਨਾਂ ਨੂੰ ਲਿਆ ਕੇ ਮੱਥਾ ਟੇਕੋ, ਗੁਰੂ ਘਰ ਦੇ ਨਾਲ ਜੁੜੋ ਔਰ ਨਸ਼ੇ ਤੋਂ ਪਰਹੇਜ਼ ਕਰੋ।
ਜੀ।